ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਟਰਾਲੀ ਚੋਰ ਸਰਕਾਰ ਮੁਰਦਾਬਾਦ! ਟਰਾਲੀ ਚੋਰ ਸਰਕਾਰ ਮੁਰਦਾਬਾਦ!
ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜ਼ਬਰ ਕਰਨੇ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜ਼ਬਰ ਕਰਨੇ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਜ਼ਬਰ ਢਾਉਣੇ ਵਾਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ?
ਹਾਂਜੀ, ਇਹ ਜਿਹੜਾ 19 ਤਰੀਕ ਨੂੰ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਧੋਖੇ ਨਾਲ ਜੋ ਗ੍ਰਿਫਤਾਰ ਕਰਕੇ ਤੇ ਸ਼ੰਭੂ ਮੋਰਚੇ ਤੇ ਤੋੜ ਭੰਨ ਕੀਤੀ ਆ, ਤੇ ਨਾਲ ਜੋ ਉੱਥੋਂ ਕਿਸਾਨਾਂ ਦਾ ਸਮਾਨ ਉੱਥੋਂ ਚੋਰੀ ਹੋਇਆ, ਜੋ ਪੰਜਾਬ ਸਰਕਾਰ ਦੇ ਐਮਐਲਏ ਦੇ ਨਾਂ ਤੱਕ ਉਹ ਚੋਰੀਆਂ ਵਿੱਚ ਆਇਆ, ਟਰਾਲੀਆਂ ਚੋਰੀ ਕੀਤੀਆਂ ਗਈਆਂ ਤੇ ਹੋਰ ਸਮਾਨ, ਏਸੀ, ਫਰਿੱਜ, ਕੂਲਰ, ਪੱਖੇ, ਈਵਨ that ਕਿ ਲੰਗਰ ਦੀ ਚਾਹ ਪੱਤੀ ਤੇ ਚੀਨੀ ਤੱਕ ਚੋਰੀ ਕੀਤੀ ਗਈ। ਉਸ ਦੇ ਰੋਸ ਵਿੱਚ ਤੇ ਜੋ ਕਿਸਾਨਾਂ ਦੇ ਵਿੱਚ ਝੂਠੇ ਪਰਚੇ ਪਾ ਕੇ ਅੰਦਰ ਡੱਕਿਆ, ਉਹਨਾਂ ਦੇ ਰੋਸ ਦੇ ਖਿਲਾਫ ਅੱਜ ਅਸੀਂ ਇਹ ਧਰਨਾ ਦੇ ਰਹੇ ਹਾਂ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਉਹ ਬਾਜ਼ ਆ ਜਾਵੇ, ਨਹੀਂ ਕਿਸਾਨ ਇਸ ਤੋਂ ਹੋਰ ਵੱਡੇ ਸੰਘਰਸ਼ ਕਰਨਗੇ।
ਤੇ ਕਿੰਨੇ ਤੋਂ ਕਿੰਨੇ ਧਰਨਾ ਦਿੱਤਾ ਜਾ ਰਿਹਾ?
ਇਹ ਧਰਨਾ 11 ਵਜੇ ਤੋਂ ਲੈ ਕੇ 3 ਵਜੇ ਤੱਕ 4 ਘੰਟੇ ਲਈ ਦਿੱਤਾ ਜਾ ਰਿਹਾ ਹੈ।
ਇਸ ਤੋਂ ਵੱਧ ਵੀ ਕੋਈ ਹੋ ਸਕਦਾ ਤੁਹਾਡਾ ਵੱਡਾ ਐਕਸ਼ਨ?
ਜੇ ਸਰਕਾਰ ਕੋਈ ਇਸ ਤੋਂ ਅੱਗੇ ਕੋਈ ਹੋਰ ਐਕਸ਼ਨ ਕਰੂਗੀ ਤਾਂ ਇਸ ਤੋਂ ਵੱਡੇ ਐਕਸ਼ਨ ਲੈਣ ਵਿੱਚ ਮਜਬੂਰ ਹੋ ਜਾਵਾਂਗੇ ਅਸੀਂ। ਮੰਗਾਂ ਸਾਡੀਆਂ ਇਹੀ ਨੇ ਜੋ ਅੱਜ ਤਾਂ ਇਹ ਸਿਰਫ ਰੋਸ ਵਾਲਾ ਹੀ ਧਰਨਾ ਸਾਡਾ ਜਿਹੜਾ ਉਹ ਆਪਣਾ ਸ਼ੰਭੂ ਤੇ ਖਨੌਰੀ ਦੇ ਜੋ ਹੋਇਆ, ਉਹਦੇ ਰੋਸ ਵਿੱਚ ਹੀ ਧਰਨਾ ਦੇ ਰਹੇ ਹਾਂ।
ਕਿਸ ਤਰ੍ਹਾਂ ਦੀ
ਮੇਰਾ ਨਾਮ ਸਰਦਾਰ ਭੁਪਿੰਦਰ ਸਿੰਘ ਜੱਲਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ। ਅੱਜ ਜਿਹੜਾ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਜਿਹੜਾ ਧਰਨਾ ਇੱਥੇ ਲਾ ਰਹੇ ਹਾਂ, ਉਹ ਜੇ ਸਾਡੇ ਦੂਜੇ ਭਰਾਵਾਂ ਤੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਹੋਇਆ, ਬਹੁਤ ਸਰਕਾਰ ਨੇ ਮਾੜਾ ਕਰਿਆ। ਸਰਕਾਰ ਨੇ ਚੋਰੀ ਕਰੀ ਆ ਸਾਡੇ ਟਰੈਕਟਰ, ਟਰਾਲੀਆਂ, ਚਾਹ ਪੱਤੀ, ਸਾਰਾ ਕੁਝ, ਕੁਝ ਨਹੀਂ ਛੱਡਿਆ, ਸਾਡਾ ਬਹੁਤ ਨੁਕਸਾਨ ਕਰਿਆ ਸਰਕਾਰ ਨੇ। ਇਸ ਦੇ ਖਿਲਾਫ ਅਸੀਂ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਧਰਨਾ ਲਾ ਰਹੇ ਹਾਂ ਔਰ ਜੇ ਸਰਕਾਰ ਫੇਰ ਵੀ ਬਾਜ਼ ਨਾ ਆਈ ਤਾਂ ਸਾਨੂੰ ਇਹਦੇ ਵਿੱਚ ਬਹੁਤ ਵੱਡਾ ਐਕਸ਼ਨ ਕੋਈ ਲੈਣਾ ਪੈਣਾ। ਸੰਯੁਕਤ ਮੋਰਚੇ ਦੀ ਸਲਾਹ ਨਾਲ।
ਭਗਵੰਤ ਮਾਨ ਦੀ ਸਰਕਾਰ ਨੇ ਸ਼ੰਭੂ ਔਰ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਜ਼ਬਰ ਕਰਿਆ, ਉਸ ਨੂੰ ਮੁੱਖ ਰੱਖ ਕੇ ਅੱਜ ਅਸੀਂ ਨੇ ਫਤਿਹਗੜ੍ਹ ਸਾਹਿਬ ਦੀ ਮਹਾਨ ਸ਼ਹੀਦਾਂ ਦੀ ਧਰਤੀ ਦੇ ਉੱਤੋਂ ਅਸੀਂ ਇੱਕ ਸੇਧ ਲੈ ਕੇ ਇੱਥੋਂ ਜਿਹੜੀ ਸਰਕਾਰ ਨੇ ਜਿਹੜਾ ਜ਼ਬਰ ਆਉਣ ਵਾਲੇ ਸਮੇਂ 'ਚ ਵੀ ਜੇ ਕਰੂਗੀ ਕਿਸਾਨਾਂ ਦੇ ਉੱਤੇ, ਤਾਂ ਇਦੋਂ ਵੀ ਵੱਡੇ ਸੰਘਰਸ਼ਾਂ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਐਲਾਨੇ ਜਾਣਗੇ।